ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਲੱਡੂ ਪ੍ਰੋਟੀਨ ਨਾਲ ਭਰਪੂਰ ਨੇ ਜੀ। ਅਗਰ ਤੁਹਾਡੇ ਜੋੜਾਂ ਦੇ ਵਿੱਚ ਦਰਦ ਹੋ ਰਿਹਾ ਹੈ, ਤੁਹਾਡੇ ਜੋੜਾਂ ਦੇ ਵਿੱਚ ਖਟਖਟ ਦੀ ਆਵਾਜ਼ ਆ ਰਹੀ ਹੈ, ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਆ, ਥਾਇਰਾਇਡ ਦੀ ਪ੍ਰੋਬਲਮ ਆ, ਤੁਹਾਡੇ ਜੇਕਰ ਮਾਈਗ੍ਰੇਨ ਦੀ ਪ੍ਰੋਬਲਮ ਆ, ਤੁਹਾਡੇ ਸਰੀਰ ਦੇ ਵਿੱਚ ਵੀਕਨੈਸ ਆ, ਜਿਹੜੀ ਮੇਰੇ ਭੈਣਾਂ ਨੂੰ PCOD ਦੀ ਪ੍ਰੋਬਲਮ ਆ, PCOS ਦੀ ਪ੍ਰੋਬਲਮ ਆ, ਇਹ ਵਾਲੇ ਲੱਡੂ ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰੋ ਜੀ। ਇਹਨਾਂ ਨੂੰ ਬਣਾਉਣਾ ਕਿਵੇਂ ਆ, ਉਹ ਆਪਾਂ ਅੱਗੇ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਜੀ। ਤੇ ਆਪਣੀ ਵੀਡੀਓ ਨੂੰ ਐਂਡ ਤੱਕ ਵਾਚ ਕਰਨਾ ਜੀ, ਬਿਲਕੁਲ ਵੀ ਸਕਿੱਪ ਨਹੀਂ ਕਰਨਾ। ਚਲੋ ਜੀ, ਫਿਰ ਆਪਾਂ ਬਣਾਉਣੇ ਆ ਇਹ ਪ੍ਰੋਟੀਨ ਨਾਲ ਭਰਪੂਰ ਲੱਡੂ।
ਹਾਂਜੀ, ਪ੍ਰੋਟੀਨ ਦੇ ਲੱਡੂ ਬਣਾਉਣ ਲਈ ਆਪਾਂ ਨੇ ਲਿਆ 100 ਗ੍ਰਾਮ ਸੂਰਜਮੁਖੀ ਦੇ ਬੀਜ, 100 ਗ੍ਰਾਮ ਆਪਾਂ ਲਏ ਨੇ ਕੱਦੂ ਦੇ ਬੀਜ, ਇਹਨੂੰ ਪੇਠੇ ਦੇ ਬੀਜ ਵੀ ਕਿਹਾ ਜਾਂਦਾ ਹੈ। 100 ਗ੍ਰਾਮ ਆਪਾਂ ਲਏ ਆਗੇ ਤਿਲਾਂ ਦੇ ਬੀਜ, 100 ਗ੍ਰਾਮ ਲਿਆ ਆਪਾਂ ਅਲਸੀ ਦੇ ਬੀਜ। ਇਹ ਸਾਰਾ ਟੋਟਲ ਸਮਾਨ ਹੈਗਾ ਜੀ 400 ਗ੍ਰਾਮ। ਇਹ ਤੋਂ ਬਾਅਦ ਆਪਾਂ ਨੇ ਲਿਆ ਗੁੜ, ਗੁੜ ਹੈਗਾ ਜੀ 150 ਗ੍ਰਾਮ ਤੇ ਆਪਾਂ ਨੇ 150 ਗ੍ਰਾਮ ਹੀ ਦੇਸੀ ਘੀ ਲਿਆ। ਹੁਣ ਆਪਾਂ ਇਹਨੂੰ ਇੱਕ ਕੜਾਹੀ ਦੇ ਵਿੱਚ ਪਾ ਕੇ ਸੀਡ ਨੂੰ ਪਹਿਲਾਂ ਥੋੜਾ ਜਿਹਾ ਰੋਸਟ ਕਰ ਲਾਂਗੇ। ਹੁਣ ਆਪਾਂ ਗੈਸ ਨੂੰ ਬਿਲਕੁਲ ਘੱਟ ਫਲੇਮ ਤੇ ਚਲਾ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਲਾਂਗੇ। ਆਪਾਂ ਬਿਲਕੁਲ ਘੱਟ ਆਂਚ ਤੇ ਹੀ ਰੋਸਟ ਕਰਾਂਗੇ 4 ਮਿੰਟ ਲਈ। ਇਹਨਾਂ ਦਾ ਆਪਾਂ ਕਲਰ ਚੇਂਜ ਨਹੀਂ ਕਰਾਂਗੇ, ਸਿਰਫ ਆਪਾਂ ਇਹਨਾਂ ਦਾ ਕੱਚਾਪਨ ਦੂਰ ਕਰਾਂਗੇ। ਜੇ ਆਪਾਂ ਜ਼ਿਆਦਾ ਸੇਕ ਲਵਾ ਦਾਂਗੇ ਤਾਂ ਜਿਹੜੇ ਇਹਨਾਂ ਦੇ ਤੱਤ ਨੇ ਉਹ ਖਤਮ ਹੋ ਜਾਣਗੇ। ਕੋਈ ਕਾਹਲੀ ਨਹੀਂ ਕਰਨੀ ਤੁਸੀਂ, ਹੌਲੀ ਹੌਲੀ ਇਹਨੂੰ ਸਿਰਫ ਹਿਲਾ ਹਿਲਾ ਕੇ ਚੰਗੀ ਤਰ੍ਹਾਂ ਰੋਸਟ ਕਰ ਲੈਣਾ। ਜਿਹੜੇ ਮੇਰੇ ਭੈਣ ਵੀਰ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਆਪਣੀ ਵੀਡੀਓ ਨੂੰ ਲਾਈਕ ਕਰਨ, ਵੱਧ ਤੋਂ ਵੱਧ ਸ਼ੇਅਰ ਕਰਨ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ। ਇਹਨੂੰ ਬੱਚੇ ਵੀ ਖਾ ਸਕਦੇ ਨੇ ਲੱਡੂਆਂ ਨੂੰ, ਬੁਢਾਪੇ ਜਿਹੜੇ ਬਜ਼ੁਰਗ ਨੇ ਆਪਣੇ ਉਹ ਵੀ ਖਾ ਸਕਦੇ ਨੇ, ਕੋਈ ਵੀ ਖਾ ਸਕਦਾ ਇਹਨੂੰ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਅਗਰ ਤੁਸੀਂ ਜ਼ਿਆਦਾ ਮਾਤਰਾ 'ਚ ਬਣਾ ਰਹੇ ਹੋ ਤਾਂ ਤੁਸੀਂ ਇਕੱਲੇ ਇਕੱਲੇ ਸੀਡ ਨੂੰ ਅਲੱਗ-ਅਲੱਗ ਰੋਸਟ ਕਰ ਵੀ ਸਕਦੇ ਹੋ। ਆਪਣੇ ਕੋਲੇ 400 ਗ੍ਰਾਮ ਸੀ, ਆਪਾਂ ਸਾਰਿਆਂ ਨੂੰ ਇਕੱਠਿਆਂ ਨੂੰ ਪਾ ਕੇ ਐਡ ਕਰਕੇ ਰੋਸਟ ਕਰ ਲਿਆ। ਤੁਸੀਂ ਅਲੱਗ-ਅਲੱਗ ਵੀ ਕਰ ਸਕਦੇ ਹੋ। ਸੀਡ ਆਪਣੇ 3-4 ਮਿੰਟ ਲਈ ਰੋਸਟ ਹੋ ਗਏ ਨੇ, ਦੇਖ ਸਕਦੇ ਹੋ ਇਹਨਾਂ ਦਾ ਕਲਰ ਬਿਲਕੁਲ ਚੇਂਜ ਨਹੀਂ ਹੋਇਆ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਜਦੋਂ ਇਹ ਥੋੜੇ ਠੰਡੇ ਹੋ ਗਏ, ਫਿਰ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਦਰੜ ਸ਼ਰੜ ਜਿਹਾ ਪੀਸਣਾ ਆਪਾਂ ਨੇ, ਜ਼ਿਆਦਾ ਪਾਊਡਰ ਨਹੀਂ ਬਣਾਵਾਂਗੇ। ਹੁਣ ਆਪਾਂ ਇਹਨਾਂ ਨੂੰ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਪੀਸ ਕੇ ਇਹਨੂੰ ਆਪਾਂ ਨੇ ਤਿਆਰ ਕਰ ਲਿਆ। ਆਪਾਂ ਨੇ ਉਸੇ ਕੜਾਹੀ ਦੇ ਵਿੱਚ ਪਾ ਲਿਆ ਇਹਨੂੰ, ਜਿਹੜੀ ਦੇ ਵਿੱਚ ਆਪਾਂ ਇਹਨੂੰ ਰੋਸਟ ਕੀਤਾ ਸੀ। ਹੁਣ ਇਹਦੇ ਵਿੱਚ ਆਪਾਂ ਪਾ ਲੈਣਾ ਜੀ ਗੁੜ, ਜਿਹੜਾ ਆਪਾਂ ਲਿਆ ਸੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਆਪਾਂ ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਘਿਓ।
ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਨੇ। ਹੁਣ ਇਹਨੂੰ ਆਪਾਂ ਥੋੜਾ ਜਿਹਾ 10 ਸਕਿੰਟਾਂ ਦਾ ਸੇਕ ਜਿਹਾ ਲਵਾਵਾਂਗੇ ਕਿ ਆਪਣਾ ਘਿਓ ਆ ਤੇ ਜਿਹੜਾ ਆਪਣਾ ਗੁੜ ਆ ਉਹ ਚੰਗੀ ਤਰ੍ਹਾਂ ਮੈਲਟ ਹੋ ਕੇ ਆਪਣੇ ਜਿਹੜੇ ਸੀਡ ਨੇ ਇਹ ਇਹਨਾਂ ਨੂੰ ਚਿਪਕ ਸਕੇ। ਆਪਾਂ ਗੈਸ ਨੂੰ ਚਲਾ ਲਾਂਗੇ। ਆਪਾਂ 10 ਕੁ ਸਕਿੰਟ ਦਾ ਇਹਨੂੰ ਸੇਕ ਲਵਾਵਾਂਗੇ। 10 ਕੁ ਸਕਿੰਟਾਂ ਦੇ ਸੇਕ ਤੋਂ ਬਾਅਦ ਆਪਾਂ ਗੈਸ ਨੂੰ ਕਰ ਦੇਣਾ ਬੰਦ। ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਚੰਗੀ ਤਰ੍ਹਾਂ ਹੱਥ ਧੋ ਕੇ ਇਹਦੇ ਲੱਡੂ ਵੱਟ ਲਾਂਗੇ।
ਆਪਣਾ ਬਹੁਤ ਹੀ ਵਧੀਆ ਮਿਸ਼ਰਣ ਬਣ ਕੇ ਤਿਆਰ ਆ। ਹੁਣ ਆਪਾਂ ਇਸ ਤਰ੍ਹਾਂ ਲੱਡੂ ਵੱਟਾਂਗੇ ਤਾਂ ਨਹੀਂ ਵੱਟੇ ਜਾਣਗੇ ਤੇ ਆਪਾਂ ਇਹਦਾ ਹੱਥ ਨੂੰ ਥੋੜਾ ਜਿਹਾ ਪਾਣੀ ਦਾ ਛਿੱਟਾ ਲਗਾ ਲਾਂਗੇ। ਇੱਕ ਕੌਲੀ ਦੇ ਵਿੱਚ ਆਪਾਂ ਪਾਣੀ ਲਿਆ ਇੱਕ, ਤੇ ਹੁਣ ਇਹਨੂੰ ਆਪਾਂ ਵੱਟਾਂਗੇ ਤਾਂ ਇਹ ਆਪਣੇ ਲੱਡੂ ਆਸਾਨੀ ਦੇ ਨਾਲ ਵੱਟੇ ਜਾਣਗੇ। ਇਸ ਤਰ੍ਹਾਂ ਤੁਸੀਂ ਲੱਡੂ ਵੱਟ ਸਕਦੇ ਹੋ। ਦੇਖ ਸਕਦੇ ਹੋ ਆਪਣਾ ਲੱਡੂ ਬਹੁਤ ਵਧੀਆ ਵੱਟਿਆ ਜਾ ਰਿਹਾ। ਇਹਦਾ ਆਪਾਂ ਸਾਈਜ਼ ਥੋੜਾ ਛੋਟਾ ਹੀ ਰੱਖਾਂਗੇ, ਬਾਹਲਾ ਵੱਡਾ ਨਹੀਂ ਕਰਨਾ। ਇਸ ਤਰ੍ਹਾਂ ਆਪਾਂ ਸਾਰੇ ਲੱਡੂ ਵੱਟ ਕੇ ਆਪਣੇ ਤਿਆਰ ਕਰ ਲਾਂਗੇ। ਪਾਣੀ ਦਾ ਛਿੱਟਾ ਤੁਸੀਂ ਥੋੜਾ ਜਿਹਾ ਜ਼ਰੂਰ ਲਾ ਲਿਓ ਹੱਥ ਨੂੰ, ਕਿਉਂਕਿ ਜਦੋਂ ਵੀ ਤੁਸੀਂ ਲੱਡੂ ਵੱਟੋਗੇ। ਤੁਸੀਂ ਵੀ ਇਸ ਤਰ੍ਹਾਂ ਸਰਦੀਆਂ ਦੇ ਵਿੱਚ ਲੱਡੂ ਬਣਾ ਕੇ ਖਾ ਸਕਦੇ ਹੋ ਜੀ ਤੇ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਲਾਈਕ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।